Leh ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਜੀ। ਤਕਰੀਬਨ ਸੱਤ ਅੱਠ ਦਿਨਾਂ ਦੇ ਪਿੰਡਾਂ ਦੇ ਸਫ਼ਰ ਤੋਂ ਬਾਅਦ ਅਸੀਂ ਕੱਲ੍ਹ ਰਾਤ ਲੇਹ ਪਹੁੰਚ ਗਏ ਸੀਗੇ ਤੇ ਅੱਜ ਅਸੀਂ ਜਾ ਰਹੇ ਹਾਂ ਇੱਥੇ ਹਸਪੀਟਲ ਤੇ ਸਾਡਾ ਮੈਡੀਕਲ ਚੈੱਕਅਪ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਨਾ ਚਾਦਰ ਟਰੈਕ ਕਰਨ ਜਾ ਰਹੇ ਹਾਂ, ਜਿਹੜਾ ਕਿ ਨਿਰੀ ਬਰਫ਼ ਤੇ ਹੁੰਦਾ ਤੇ ਉਹਦੇ ਲਈ ਫਿਜ਼ੀਕਲ ਫਿਟਨੈਸ ਦੇਖੀ ਜਾਂਦੀ ਹੈ, ਉਹ ਬਹੁਤ ਜ਼ਰੂਰੀ ਹੈ। ਤੇ ਡਾਕਟਰ ਚੈੱਕਅਪ ਕਰਨਗੇ, ਜੇ ਮਤਲਬ ਤੁਸੀਂ ਫਿਜ਼ੀਕਲ ਫਿੱਟ ਹੋ ਤਾਂ ਤੁਹਾਨੂੰ ਟਰੈਕ ਤੇ ਜਾਣ ਦਿੱਤਾ ਜਾਊਗਾ, ਅਦਰਵਾਈਜ਼ ਤੁਹਾਨੂੰ ਨਹੀਂ ਜਾਣ ਦਿੰਦੇ। ਸੋ ਇੱਕ ਤਾਂ ਅੱਜ ਮੈਡੀਕਲ ਚੈੱਕਅਪ ਕਰਾਉਣਾ ਤੇ ਲੇਹ ਦੇ ਵਿੱਚ ਹੀ, ਉਸ ਤੋਂ ਬਾਅਦ ਮਾਰਕੀਟ ਘੁੰਮਾਂਗੇ ਲੇਹ ਦੀ, ਤੇ ਜਿਹਦੇ 'ਚ ਅਸੀਂ ਸਮਾਨ ਲੈਣਾ ਟਰੈਕ ਤੇ ਜਾਣ ਵਾਲਾ ਜ਼ਰੂਰੀ, ਤੇ ਜਿਹੜੀਆਂ ਗਰਮ ਚੀਜ਼ਾਂ ਲੈਣੀਆਂ, ਕੁਛ ਬਰਫ਼ ਤੇ ਚੱਲਣ ਵਾਲੇ ਸ਼ੂਜ਼ ਲੈਣੇ। ਸੋ ਕੁਛ ਇਹੋ ਜਿਹਾ ਆਪਣਾ ਅੱਜ ਦਾ ਦਿਨ ਰਹੂਗਾ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਹੁੰਚਦੇ ਹਾਂ ਹਸਪੀਟਲ ਤੇ ਸਭ ਤੋਂ ਪਹਿਲਾਂ ਅਸੀਂ ਪਹੁੰਚ ਗਏ ਹਾਂ ਜੀ ਪਰਯਟਕ ਸੂਚਨਾ ਕੇਂਦਰ, ਟੂਰਿਸਟ ਇਨਫੋਰਮੇਸ਼ਨ ਸੈਂਟਰ ਹੈ ਇਹ। ਸਾਹਮਣੇ ਲਿਖਿਆ ਨਾ ਚਾਦਰ ਟਰੈਕ ਰਜਿਸਟ੍ਰੇਸ਼ਨ, ਇੱਥੇ ਸਾਡੀ ਰਜਿਸਟ੍ਰੇਸ਼ਨ ਹੋਊਗੀ ਤੇ ਸਾਰੀ ਜਾਣ ਦੀ। ਤੇ ਨਾਲ ਪੂਰਾ ਸਾਡਾ ਗਰੁੱਪ ਹੈਗਾ, ਮੈਨੂੰ ਲੱਗਦਾ ਵੀਹ ਇੱਕੀ ਜਣਿਆਂ ਦਾ ਗਰੁੱਪ ਜਾਊ ਸਾਡਾ ਬੈਚ ਹੋਊ ਜਿਹੜਾ, ਤੇ ਉਹਦੇ 'ਚ ਅਸੀਂ ਵੀ ਜਾਣਾ ਹੈਗਾ। ਸੋ ਅੰਦਰ ਪਹੁੰਚਦੇ ਹਾਂ ਤੇ ਦੇਖਦੇ ਹਾਂ ਕੀ ਕੁਛ ਹੁੰਦਾ। ਸੋ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਕਹਿੰਦੇ ਆਹ ਜ਼ਰੂਰੀ ਡਾਕੂਮੈਂਟੇਸ਼ਨ ਦੇਣੀ ਪੈਂਦੀ ਹੈ, ਇਹ ਰਜਿਸਟ੍ਰੇਸ਼ਨ ਫਾਰਮ ਨੇ, ਇਹਦੇ ਕੋਈ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ ਵੀ ਤੁਸੀਂ ਸੈਲਫ ਡਿਕਲੇਰੇਸ਼ਨ ਦੇਣਾ ਪੈਂਦਾ ਨਾਲ ਵੀ ਜੇ ਤੁਹਾਨੂੰ ਕੁਛ ਹੋ ਗਿਆ ਉਹ ਤੁਸੀਂ ਆਪਦੇ ਜ਼ਿੰਮੇਵਾਰ ਆਪ ਹੋ ਤੇ ਕੰਪਨੀ ਦਾ ਇਹ 'ਚ ਕੋਈ ਕਸੂਰ ਨਹੀਂ ਜਿਹੜੀ ਕੰਪਨੀ ਟੂਰ ਕਰਾਉਂਦੀ ਹੈ। ਇਹ ਸਾਰਾ ਕੁਝ ਲਿਖਤ ਹੀ ਲੈਂਦੇ ਨਾ, ਜਿਵੇਂ ਬੈਂਕ ਵਾਲੇ ਸਾਈਨ ਨਹੀਂ ਕਰਾਉਂਦੇ ਲੋਨ ਲੂਨ ਤੇ ਉਵੇਂ ਸਾਈਨ ਕਰਾ ਲੈਂਦੇ ਸਾਡੇ ਤੋਂ। ਇਹ ਕਿਹੜਾ ਸਿੱਧਾ ਕਹਿ ਦੋ ਇੱਕ ਤਰੀਕੇ ਨਾਲ ਡੈਥ ਸਰਟੀਫਿਕੇਟ ਵਾਰੰਟ ਅਸੀਂ ਲਿਖ ਕੇ ਦਿੱਤਾ ਇਹਨਾਂ ਨੂੰ ਵੀ ਸਾਡੀ ਜ਼ਿੰਮੇਵਾਰੀ ਹੈ। ਤੇ ਨਾਲ ਤੁਹਾਨੂੰ ਦੱਸਦਾ ਜਿਹੜਾ ਫਾਰਮ ਜਿਹਾ ਅਸੀਂ ਭਰਿਆ ਨਾ, ਇਹਦੇ 'ਚ ਸਾਰੀਆਂ ਉਹ ਸੀਗੀਆਂ ਵੀ ਕਹਿੰਦੇ ਕੋਈ ਨਸ਼ਾ ਪੱਤਾ ਕਰਦੇ ਹੋ, ਕੀ ਕਰਦੇ ਹੋ, ਸਾਰਾ ਏ ਟੂ ਜ਼ੈਡ, ਕੋਈ ਬਿਮਾਰੀ ਹੈਗੀ ਹੈ, ਸ਼ੂਗਰ ਸ਼ਾਗਰ, ਸਾਰੀ ਡਿਟੇਲ ਦੇਣੀ ਪੈਂਦੀ ਹੈ। ਇਹ ਸਾਡੇ ਜੀ ਮੇਨ ਬੰਦੇ ਆ ਦੋ, ਤੇ ਇੱਧਰ ਇਹ ਸਾਰਾ ਗਏ। ਹਾਂਜੀ ਕਿਵੇਂ ਹੋ? ਉਧਰ ਰਠੌਰ ਸਾਹਿਬ ਬਿਜੀ ਨੇ, ਉਹ ਸਾਡੇ ਉਹ ਵੀ ਮੇਨ ਲੀਡਰ ਨੇ, ਮੇਨ ਲੀਡਰ ਨੇ ਉਹ ਵੀ ਹੈ।
ਜੋ ਇਹ ਪੂਰਾ ਆਪਕੋ ਫਸਟ
ਤੇ ਇਹ ਨਾਗੇ ਜੀ ਸਾਰੇ ਜੰਮੂ ਤੋਂ ਨੇ ਆਪਣੇ। ਠੀਕ ਹੈ, ਠੀਕ ਹੈ ਜੀ। ਆ ਪੈਸੇ ਪੈਸੇ ਸਾਮੋ, ਮਾਇਆ ਮੋੜੀ ਜਾਂਦੇ ਹੋ ਤੁਸੀਂ।
ਬਾਈ ਦਾ ਡਬਲ ਰੋਲ ਦਿਖਾਵਾਂਗੇ
ਦਿਖਾਵਾਂਗੇ ਅੱਗੇ ਜਾ ਕੇ। ਪੈਸੇ ਜਮ੍ਹਾਂ ਕਰਾਓ ਬਾਈ, ਕਿਹਨੂੰ ਕਰਾਉਣੇ ਆ ਬਾਈ? ਇੱਧਰ ਫੜਾ ਦਿਓ ਇਹਨਾਂ ਨੂੰ ਬਾਈ, ਫੜਾ ਦਿਓ ਵੀਹ ਹਜ਼ਾਰ, ਵੀਹ ਹਜ਼ਾਰ ਫੜਾਓ ਇੰਸ਼ੋਰੈਂਸ ਦਾ। ਵਾਹ ਵਾਹ, ਕੀ ਬਾਤ ਹੈ ਜੀ।
ਸਤਾਈਸ, ਅਠਾਈਸ।
ਦੇਖ ਹਾਸੀ ਆ ਰਹੀ ਹੈ ਮੂੰਹ ਤੇ। ਪੈਸਾ ਪੈਸਾ ਕਰਦੀ ਹੈ, ਕਿਉਂ ਪੈਸੇ ਤੇ ਮਰਦੀ ਹੈ।
ਪੈਸੇ ਬਈ ਇੰਨੇ ਦੇਣੇ ਪੈਂਦੇ ਨੇ ਇਹਨੂੰ, ਕਹਿੰਦੇ ਕੱਲਾ।
ਐਵੇਂ ਨਹੀਂ ਬਰਫ਼ ਤੇ ਤੋਰਦੇ, ਬਰਫ਼ ਤੇ ਤੋਰਨ ਦੇ ਪੈਸੇ ਲੈਂਦੇ ਆ। ਇਹ ਲੈ ਵੀ ਅਸੀਂ ਪਹੁੰਚ ਗਏ ਅੰਦਰਲੇ ਪਾਸੇ ਤੇ ਕਾਫੀ ਸਾਰੀਆਂ ਰੌਣਕਾਂ ਇੱਥੇ ਲੱਗੀਆਂ ਹੋਈਆਂ, ਜਿਹੜਾ ਇਹ ਮੈਡੀਕਲ ਕਰਾਉਣ ਦੇ ਲਈ ਲੋਕ ਆਏ ਹੋਏ। ਪੂਰਾ ਦੁਨੀਆ ਭਰ ਚੋਂ ਲੋਕ ਆਉਂਦੇ ਨੇ ਜੀ ਇਹ ਟਰੈਕ ਨੂੰ, ਬਾਹਰੋਂ ਵੀ ਲੋਕ ਆਉਂਦੇ ਨੇ ਇਹ ਟਰੈਕ ਨੂੰ ਕਰਨ ਦੇ ਲਈ। ਸੋ ਅਲੱਗ-ਅਲੱਗ ਜਿਹੜੀਆਂ ਕੰਪਨੀਆਂ ਨੇ ਉਹ ਟਰੈਕ ਕਰਾਉਂਦੀਆਂ ਇੱਥੇ। ਤੇ ਮੈਂ ਤੁਹਾਨੂੰ ਨਾਲ ਹੀ ਦਿਖਾਦਾ ਪਹਿਲਾਂ ਕਿ ਚਾਦਰ ਟਰੈਕ ਹੈ ਜਿਹੜਾ ਕਿਵੇਂ ਦਾ ਹੁੰਦਾ, ਤੁਹਾਨੂੰ ਨੇੜੇ ਜਾ ਕੇ ਥੋੜ੍ਹਾ ਜਿਹਾ ਦਿਖਾਉਂਦਾ।
ਐਵੇਂ ਦਾ ਇਹ ਟਰੈਕ ਹੋਊਗਾ, ਐਂ ਅਸੀਂ ਇਹ ਚਾਦਰ ਤੇ ਤੁਰਨਾ ਹੈਗਾ ਤੇ ਇਸ ਤਰੀਕੇ ਦਾ ਅਸੀਂ ਜਾਣਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਇਹ ਦੇਖੋ ਉਹ ਨਿਊਜ਼ ਵਾਲੇ ਆਏ ਹੋਏ ਆ, ਕਵਰ ਕਰ ਰਹੇ ਆ। ਹਰ ਸਾਲ ਜਨਵਰੀ ਤੇ ਫਰਵਰੀ ਸਿਰਫ ਦੋ ਮਹੀਨੇ ਇਹ ਟਰੈਕ ਹੁੰਦਾ ਹੈਗਾ। ਤੇ ਜਿਹੜੇ ਲੋਕ ਆ ਉਹਨਾਂ ਨੂੰ ਬਈ ਮੈਂ ਕਹਿੰਦਾ ਲੋਕ ਕਿੰਨੇ ਐਕਸਾਈਟਡ ਰਹਿੰਦੇ ਯਾਰ ਇਹ ਟਰੈਕ ਕਰਨ ਨੂੰ ਹਨਾ,
ਇਕੱਠ ਹੀ ਬਹੁਤ ਆ ਯਾਰ, ਮੈਨੂੰ ਤਾਂ ਐਂ ਲੱਗ ਰਿਹਾ ਸੀਗਾ ਵੀ ਥੋੜ੍ਹੇ ਜਾਣੇ ਹੋਣੇ।
ਵੀ ਆਪਾਂ ਹੀ ਜਾਵਾਂਗੇ। ਹੈਂ, ਬਹੁਤ ਜਾਣੇ ਜਾਂਦੇ ਆ ਹਨਾ।
ਬਹੁਤ ਜਾਣੇ ਆ,
ਐਂ ਤੁਰਨਾ ਪਾਲੀ ਵੀਰੇ ਆਪਾਂ ਆਪਾਂ ਵੀ ਇੱਥੇ ਫੋਟੋ ਲੈ ਲਈ ਇੱਕ। ਐਂ ਤੁਰਨਾ ਜੀ ਅਸੀਂ, ਦਰਿਆ ਜੰਮੇ ਉਹ ਦਰਿਆ ਦੇ ਨਾਲ ਨਾਲ ਜਾਣਾ। ਆ ਏ ਐਨ ਆਈ ਦੇਖੋ ਨਿਊਜ਼ ਵਾਲੇ ਆਏ ਆ, ਨਿਊਜ਼ ਤੇ ਉਹ ਕਵਰ ਕਰੋ ਬਈ ਮਾੜਾ ਜਿਹਾ ਦਿਓ ਵੀ ਅਸੀਂ ਪੰਜਾਬ ਤੋਂ ਆਏ ਹਾਂ ਟਰੈਕ ਕਰਨ। ਇਹਨਾਂ ਸਾਰਿਆਂ ਦਾ ਮੈਡੀਕਲ ਹੋਣਾ, ਦੇਖੋ ਸਾਡੀ ਵਾਰੀ ਕਦੋਂ ਆਉਂਦੀ ਹੈ ਤੇ ਬਾਕੀ ਕੀ ਕੀ ਹੁੰਦਾ ਹੈ, ਕਿਵੇਂ ਕਿਵੇਂ ਹੈ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਦੇ ਆ ਜੀ, ਨਾਲ ਕਿੰਨਾ ਖਰਚਾ ਕੀ ਕੁਛ ਹੈ ਨਾ।
ਪੂਰੀ ਹੋ ਜਾਏਗੀ।
ਸਾਰਿਆਂ ਨੇ ਜਿਨ੍ਹਾਂ ਦੇ ਕੋਟ ਕੂਟ ਪਾਏ ਆ, ਟੋਪੀਆਂ ਲਈਆਂ, ਬਿੱਲੀਆਂ ਜੀਆਂ ਮਾਰੀਆਂ ਹੋਈਆਂ, ਉਹ ਉੱਨ ਜੀ ਵਾਲੀਆਂ ਲਈਆਂ ਵੀ ਠੰਡ ਨਾ ਲੱਗਿਆ। ਅਸੀਂ ਤਾਂ ਐਂ ਆ ਗਏ, ਸਾਨੂੰ ਤਾਂ ਪਤਾ ਨਹੀਂ ਸੀ ਵੀ
ਸਵੇਰੀਆ 'ਚ ਮਿਲਦੀਆਂ ਹੁੰਦੀਆਂ ਨੇ ਕਹਿੰਦੇ, ਸਵੇਰੀ ਵਾਲੀ ਲੁੱਕ ਆ ਬਾਈ ਦੀ ਪੂਰੀ।
ਇਹ ਬਿੱਲੀ ਇਹ ਬਿੱਲੀ ਬਿੱਲੀ ਮਾਰ ਕੇ ਡਾਲਾ ਹੈ। ऐसा ही है ना? कहाँ से हो? कहाँ से?
ਗੁਜਰਾਤ ਸੇ, ਗੁਜਰਾਤ ਸੇ।
ਗੁਜਰਾਤ। ਇਹ ਦੇਖੋ ਗੁਜਰਾਤ ਤੋਂ ਆਇਆ ਬਾਈ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ, ਅਲੱਗ-ਅਲੱਗ ਪੂਰਾ ਇੰਡੀਆ ਇੱਥੇ ਇਕੱਠਾ ਹੋਣ ਜਾ ਰਿਹਾ ਹੁਣ। ਪਕੌੜੇ ਆਪਾਂ ਵੀ ਖਾ ਲਈ ਆਪਣੇ ਵਾਸਤੇ ਨੇ।
ਪੁੱਛ ਲੈ ਕਦੇ ਹੁਣ ਚੱਕ ਲੈਣ ਪਲੇਟ ਹੀ।
ਹੌਲੀ ਹੌਲੀ ਨਾ ਅਸੀਂ ਪੰਜ ਕੁ ਦਿਨ ਇਕੱਠੇ ਰਹਿਣਾ, ਸਾਰਿਆਂ ਨਾਲ ਇੰਟਰੋਡਿਊਸ ਕਰਾਵਾਂਗੇ ਜਿੰਨੇ ਸਾਡੇ ਗਰੁੱਪ ਦੇ ਮੈਂਬਰ ਆ। ਫਿਲਹਾਲ ਅਸੀਂ ਜਿਹੜੀ ਆਪਣੀ ਯਾਰ ਡਾਕੂਮੈਂਟੇਸ਼ਨ ਹੈ, ਸਾਡੀ ਕਾਗਜ਼ੀ ਕਾਰਵਾਈ ਹੈ, ਤੇ ਉਹ ਪੂਰੀ ਕਰ ਲਈਏ ਤੇ ਫਿਰ ਤੁਹਾਨੂੰ ਸਾਰਾ ਦਿਖਾਉਂਦੇ ਆ। ਇਹ ਆ ਗਿਆ ਜੀ ਸਾਹਮਣੇ ਆਕਸੀਜਨ ਬਾਰ, ਲੈ ਵੀ ਅੰਦਰ ਬੁਲਾ ਲਿਆ ਚੈੱਕਅਪ ਲਈ ਸਾਨੂੰ, ਤੇ ਦੇਖਦੇ ਹਾਂ ਹੁਣ ਕੀ ਕੀ ਕਰਨਗੇ, ਆਕਸੀਜਨ ਚੈੱਕ ਹੋਊਗੀ ਜਾਂ ਹੋਰ ਕੀ ਕੀ ਹੋਊਗਾ। ਤੇ ਫਿਰ ਨਾਲ ਨਾਲ ਤੁਹਾਨੂੰ ਦੱਸਦੇ ਆ ਪਾਸ ਹੁੰਦੇ ਆ ਕਿ ਫੇਲ ਹੁੰਦੇ ਆ। रामपाल सिंह दिल घबरा रहा है, घबरा रहा है, पास होंगे या फेल?
ਦਿਲ ਆਪਣਾ ਪੂਰਾ ਟਿਕਾਣੇ ਆ ਤੇ ਪੂਰਾ ਜ਼ੋਰ ਮਾਰੀਦਾ ਖੇਤ ਆਪਾਂ।
ਆਪਾਂ ਕਿਹੜਾ ਕੋਈ ਨਸ਼ਾ ਪੱਤਾ ਕਰਦੇ ਆ ਵੀ ਫੇਲ ਹੋਵਾਂਗੇ? ਹੈਂ, ਹੋਰ ਪਾਸ ਹੋਵਾਂਗੇ। ਅੱਛਾ ਕੌਣ ਸਾ? ਇਹ ਲਓ ਵੀ ਪੂਰਾ ਨਾਪਿਆ ਤੋਲਿਆ ਜਾ ਰਿਹਾ ਸਰੀਰ ਨੂੰ।
मेडिकल चेकअप पहले नहीं कराया कभी?
नहीं, मैं फिट एंड फाइन रहता हूँ जी, इसलिए पहले कभी चेक नहीं करवाया।
हाइट कितनी है आपकी?
पाँच ग्यारह जी। बधाई हो जी, पास हो गया। ਆਪਾਂ ਹੁਣ ਪਕੌੜੇ ਪਕੌੜੇ ਖਾਏਂਗੇ ਜੀ। ਪਹਿਲੇ ਤੋਂ ਪਕੌੜਾ ਪਕੌੜਾ ਵੀ ਨਹੀਂ ਖਾਇਆ ਗਿਆ, ਬੀਪੀ ਬੂਪੀ ਨਾ ਬਸ ਜੀ
ਕਾਫੀ ਫੇਵਰੇਟ ਹੈ ਆਪਣੀ।
ਕਿ ਫਿਰ ਜੇ ਕਹਿੰਦੇ ਇੱਥੇ ਫੇਲ ਹੋ ਜੇ ਬੰਦਾ ਫਿਰ ਜਾਣ ਨਹੀਂ ਦਿੰਦੇ ਟਰੈਕ ਤੇ, ਇਸ ਕਰਕੇ ਸਾਰਾ ਕੁਝ ਰੋਕ ਕੇ ਰੱਖਿਆ ਸੀਗਾ। ਤੇ ਹੁਣ ਆ ਚਾਹ ਪਾਣੀ ਦਾ ਜਿਹੜਾ ਪ੍ਰੋਗਰਾਮ ਹੈ ਸਾਡੇ ਕੋਲ, ਇਹ ਛਕਦੇ ਆ ਤੇ ਫਿਰ ਆਪਾਂ ਬਾਹਰ ਮਾਰਕੀਟ ਜਾਵਾਂਗੇ। ਹੁਣ ਹੁਣ ਆਪਾਂ ਸਮਾਨ ਦੀ ਖਰੀਦੋ ਫਰੋਖਤ ਕਰ ਸਕਦੇ ਆ ਕਿਉਂਕਿ ਆਪਾਂ ਨੂੰ ਕਲੀਨ ਚਿੱਟ ਮਿਲ ਗਈ ਜਾਣ ਦੀ।
ਬਾਈ ਕਹਿੰਦਾ ਪੀਸ ਚੱਕਵੇਂ ਚੱਕਵੇਂ ਜੇ ਚੱਕ ਲੈਣੇ ਆ, ਸਮੋਸੇ ਸਮੂਸੇ ਨਾਲ ਪਕੌੜੇ। ਇਹ ਬਾਈ ਤੇਲ ਪੀਣ ਵਾਲੇ ਬੰਦੇ ਨਹੀਂ ਜਾਂਦੇ ਚਾਦਰ ਟਰੈਕ ਤੇ, ਪਨੀਰ ਪਕੌੜੇ ਵਾਲੇ ਜਾਣਗੇ। ਲੈ ਵੀ ਪਕੌੜੇ ਖਾ ਲਈਏ ਹੁਣ, ਇਹ ਸਾਡੇ ਲਈ ਸਾਰਾ ਦਿੱਤਾ ਹੋਇਆ ਪ੍ਰੋਗਰਾਮ ਇਹਨਾਂ ਨੇ। ਇਹ ਲੈ ਵੀ ਇਹ ਆ ਗਏ ਫਾਰਮ ਟੇਬਲ ਤੇ ਆਪਣੇ। ਆਹ ਦੇਤਾ ਬਾਈ ਹੁਣ ਉਹਨੂੰ, ਆਹ ਇੰਸ਼ੋਰੈਂਸ ਆਹ ਕਰਤਾ ਸਾਡਾ, ਲੈ ਕੇ ਗੁੱਥੀ ਪੈਸਿਆਂ ਦੀ, ਆ ਕਾਰਡ ਜਿਹਾ ਫੜਾਤਾ ਇੱਕ ਹੱਥ 'ਚ, ਕਹਿੰਦੇ ਇਹ ਚੱਕੋ। ਇਹ ਇੰਸ਼ੋਰੈਂਸ ਹੋ ਗਿਆ ਬਾਈ ਆਪਣਾ।
ਆਹ ਦੇਖ ਲਓ ਸਾਡੀ ਵੀਡੀਓ 'ਚ ਜੇ ਕੁਝ ਹੋ ਗਿਆ।
ਹਾਂ, ਇਹ ਦਿਖਾ ਦਿਓ।
अभी आपको जैसे सामान परचेज करने का सब लोग सोच रहे हैं तो सामने मॉल रोड है, आप इसी कोने से स्टार्ट करोगे तो सब एडवेंचर का सामान सब कुछ मिलेगा। लेकिन गमबूट मॉल रोड से अंदर घुसते ही राइट साइड पे जाके मेन रोड पे पहुंचोगे, वहाँ से लेफ्ट लेना है, सामने दुकानें हैं दो तीन, ठीक है, उनके पास जाइए, आर्मी शॉप है, वहाँ पे आपको गमबूट मिलेगा। गमबूट सिर्फ डायमंड या कोलंबिया, इन दोनों में से ही कोई एक ब्रांड लेना है। ओके, अब आप लोग सोच रहे हैं ट्रैकिंग पैंट लेना है गर्म वाला, तो उसी के पास आपको सियाचिन में यूज़ होने वाला जो आर्मी यूज़ करता है ना, वो ट्रैकिंग पैंट मिलेगा। इतना इतना ठीक रहता है वो, उससे बेस्ट पैंट मिलेगा ही नहीं। फिर सन ग्लासेस जो भी है, हैंड ग्लव्स वगैरह गाइस ले लेना है, गले के लिए कवर करने के लिए ले लेना है, है ना। और जैसे ही सनलाइट छुपता है, वैसे तो छुपने का भी मत सोचो, इतना मोटा टोपी है पहन के रखो, हेड कवर करके रखो, कान आधा खुला रखो। मैंने किसी बहुत कम लोगों के हाथ में वाटर बोतल देखा है गाइस। इस time water is your best friend. Minimum day में थ्री टू फोर लीटर पानी कंज्यूम करना ही करना है, वही सिर्फ हेल्प करेगा, बाकी कुछ हेल्प नहीं करेगा। ठीक है गाइस, तो अब मेरा आपसे लास्ट मीटिंग था। Thank you, nice to meet you all and enjoy trek, best of luck, be safe. Thank you everyone. Thank you. Okay, depart हो सकते हैं आप लोग।
ਕੰਮ ਹੋ ਗਿਆ ਸਾਰਾ ਕੰਪਲੀਟ। ਇੰਨੇ ਕਾਗਜ਼ ਦਾ ਭਰਾਵਾ ਲੋਨ ਲੈਣ ਲੱਗੇ ਨਹੀਂ ਭਰਾਉਂਦੇ ਜਿੰਨੇ ਇਹਨਾਂ ਨੇ ਸਾਡੇ ਤੋਂ ਭਰਾ ਲਏ।
ਸਹੀ ਗੱਲ।
ਆਹ ਦਿਓ, ਆਹ ਦਿਓ, ਆਹ ਦਿਓ, ਫਾਰਮੈਲਟੀਆਂ ਸਾਰੀਆਂ ਹੋ ਗਈਆਂ। ਤੇ ਕੱਲ ਨੂੰ ਸਵੇਰੇ ਨੌ, ਸਾਢੇ ਨੌ ਦਾ ਨਾ, ਨੌ ਵਜੇ ਦਾ, ਸਵੇਰੇ ਨੌ ਵਜੇ ਦਾ ਟਾਈਮ ਮਿਲਿਆ ਤੇ ਟਰੈਕ ਤੇ ਜਾਣ ਦਾ।
ਸਾਢੇ ਨੌ ਵਜੇ ਗਏ।
ਤੇ ਹੁਣ ਆਪਾਂ ਲੇਹ ਦੀ ਮਾਰਕੀਟ ਵੱਲ ਚੱਲਦੇ ਆਂ ਤੇ ਘੁੰਮਦੇ ਫਿਰਦੇ ਆਂ, ਤੇ ਨਾਲ ਜਿਹੜਾ ਜ਼ਰੂਰੀ ਸਮਾਨ ਜਿਵੇਂ ਉਹਨਾਂ ਨੇ ਦੱਸਿਆ, ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸਿਆ ਲੈਣੀਆਂ ਤੇ ਉਹ ਲੈ ਕੇ ਆਉਣੇ ਆ। ਇਹ ਲੈ ਵੀ ਆ ਹੋਰ ਗਰੁੱਪਸ ਵਾਲੇ ਬੰਦੇ ਵੀ ਆਪਾਂ ਨੂੰ ਮਿਲ ਗਏ, ਇਹ ਵੀ ਆਪਣੇ ਨਾਲ ਕੱਲ ਨੂੰ ਜਾਣਗੇ ਟਰੈਕ ਤੇ। ਠੀਕ ਹੈ ਜੀ, ਕੱਲ ਮਿਲेंगे ਫਿਰ ਸਭੀ।
यस, कल मिलेंगे आपको पक्का।
हाँ हाँ जी,
तब तक जो बोले सो निहाल।
सत श्री अकाल। ये कल भी लगाएंगे जब निकलेंगे। ओके, हाँ,
मजे करेंगे साथ में, चादर पे सब लोगों का देखेंगे एक्सपीरियंस, थोड़े मन तोड़ेंगे उसको, पानी में छोड़ देंगे और जाएंगे।
चादर पे हथौड़े मारेंगे, तोड़ेंगे उसको, पानी में कूदेंगे।
एक डिप तो बनती है पानी में।
हाँ, बनती है बनती है।
एक डिप तो बंद हमारे में है बहुत सारे टैलेंटेड बंदे जो डिप लगाने वाले हैं, और कोई नहीं लगाने वाले वो भी जाएंगे साथ।
अच्छा
जाएगा जाएगा।
जाएंगे।
करके जाएंगे।
चलो
स्विम सूट लेके आए, स्विमिंग भी ट्राई करेंगे।
स्विम ट्राई करोगे?
ट्राई करेंगे।
ट्राई तो करना बनता है।
अगर ना किया धक्का मैं दूंगा आपको।
हाँ, उनका चेहरा अच्छे से ले लियो उनका।
<laughs> मुकर गए यार, देख लिया। चलो मिलते हैं भाई, ओके बाय बाय जी, बाय बाय। ਲੈ ਵੀ ਹੁਣ ਅਸੀਂ ਚੱਲੇ ਆ ਜੀ ਏਟੀਐਮ ਦੇ ਵੱਲ, ਪੈਸੇ ਵਿਡਰਾਅ ਕਰਾ ਕੇ ਲਿਆਈਏ। ਤੇ ਲੇਹ ਯਾਰ ਖਰਚਾ ਬਹੁਤ ਹੋ ਗਿਆ ਐਤਕੀ ਸਾਡਾ, ਸਰਦੀਆਂ 'ਚ ਲੇਹ ਘੁੰਮਣਾ ਬਹੁਤ ਮਹਿੰਗਾ ਹੈਗਾ। ਬਾਈ ਪਾਲੀ ਕਿੰਨੇ ਕੁ ਪੈਸੇ ਲਾਤੇ ਆਪਾਂ ਹੁਣ ਤੱਕ?
ਆਪਾਂ ਤਾਂ ਇਹ ਸੋਚ ਕੇ ਆਏ ਸੀ ਵੀ ਤੀਹ ਚਾਲੀ ਹਜ਼ਾਰ ਲੱਗੂ ਇੱਕ ਬੰਦੇ ਦਾ, ਮੈਨੂੰ ਐਂ ਲੱਗਦਾ ਵੀ ਸੱਠ ਸੱਤਰ ਹਜ਼ਾਰ ਤੋਂ ਉੱਪਰ ਟੱਪੂ ਕੰਮ।
ਹਾਂ, ਡੇਢ ਲੱਖ ਰੁਪਇਆ ਖਰਚਤਾ ਹੋਣਾ ਅਸੀਂ ਹੁਣ ਤੱਕ।
ਡੇਢ ਡੂਢ ਲੱਖ ਰੁਪਈਆ ਆਪਣੇ।
ਤੇ ਕੁਛ ਤਾਂ ਟਰੈਕ ਟਰੂਕ ਦੇ ਯਾਰ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਟਰੈਕ ਦੇ ਵੀ ਖਰਚੇ ਬਹੁਤ ਆ ਤੇ ਮਹਿੰਗਾ ਇਹ ਟਰੈਕ ਥੋੜਾ ਜਿਹਾ, ਤੇ ਲੱਗ ਜਾਂਦਾ ਗਾ ਤੀਹ ਪੈਂਤੀ ਚਾਲੀ ਹਜ਼ਾਰ ਰੁਪਇਆ ਇਕੱਲੇ ਟਰੈਕ ਤੇ ਹੀ ਲੱਗ ਜਾਂਦਾ। ਚਾਰ ਦਿਨਾਂ ਦਾ ਲੈ ਲੈਂਦੇ ਨੇ ਬਾਈ ਪੈਂਤੀ ਚਾਲੀ ਹਜ਼ਾਰ ਹਨਾ, ਤੇ ਦਸ ਹਜ਼ਾਰ ਰੁਪਇਆ ਪਰ ਡੇ ਖਰਚਾ।
ਸਹੀ ਗੱਲ ਆ।
ਤੇ ਬਾਕੀ ਊਂ ਵੀ ਇੱਥੇ ਜਿਵੇਂ ਟੈਕਸੀ ਟੁਕਸੀ ਸਾਡੇ ਖਰਚੇ ਕਾਫੀ ਹੋਈ ਗਏ ਆ ਮੈਨੂੰ ਲੱਗਦਾ।
ਜੇ
ਹਜੇ ਤਾਂ ਅਸੀਂ ਹਜੇ ਤਾਂ ਅਸੀਂ ਮੁੜਨਾ ਨਹੀਂ, ਹਜੇ ਰਹਿਣਾ ਹੈਗਾ। ਹਜੇ ਮੈਨੂੰ ਲੱਗਦਾ ਆਪਾਂ ਨੂੰ ਹੋਰ ਵੀ ਖਰਚੇ ਪੈਣਗੇ, ਹੋਰ ਕਢਾਉਣੇ ਪੈਣਗੇ ਹਨਾ।
ਜ਼ਿਆਦਾ ਹੋ ਰਿਹਾ ਖਰਚਾ ਮੇਰਾ, ਤੂੰ ਜ਼ਿਆਦਾ ਕਰਾ ਰਿਹਾ।
ਬਜਟ ਹਿਲਾਤਾ,
ਮੇਰਾ ਤਾਂ ਸਿਸਟਮ ਸਿਸਟਮ ਹਿਲਾ ਦਿਆ ਬਾਈ ਇਸਨੇ।
ਸਿਸਟਮ ਹਿਲ ਗਿਆ। ਚਲੋ ਇਹ ਏਟੀਐਮ ਤੇ ਪਹੁੰਚਦੇ ਹਾਂ ਹੁਣ। ਇਹ ਹੈ ਜੀ ਲੇਹ ਸ਼ਹਿਰ ਦੀ ਮੇਨ ਮਾਰਕੀਟ। ਤੇ ਇੱਕ ਦਿਨ ਅਸੀਂ ਪਹਿਲਾਂ ਵੀ ਇੱਥੇ ਆਏ ਸੀ ਤੇ ਚਹਿਲ ਪਹਿਲ ਇੱਥੇ ਘੱਟ ਹੀ ਸੀ, ਠੰਡ ਕਰਕੇ ਲੋਕ ਘੱਟ ਹੀ ਬਾਹਰ ਨਿਕਲਦੇ ਆ। ਦੇਖੋ ਕੁੱਤੇ ਵੀ ਸੁਸਤ ਹੋਏ ਪਏ ਆ, ਸਾਹਮਣੇ ਧੁੱਪ ਸੇਕ ਰਿਹਾ। ਇੰਨਾ ਵਧੀਆ ਅੱਜ ਤਿੱਖੀ ਧੁੱਪ ਨਿਕਲੀ ਹੈਗੀ ਵੀ, ਤੇ ਤਾਂ ਮਾੜੇ ਮੋਟੇ ਲੋਕ ਦੇਖਣ ਨੂੰ ਮਿਲ ਰਹੇ ਆ। ਦੁਕਾਨਾਂ ਜ਼ਿਆਦਾਤਰ ਇਹਨਾਂ ਦਿਨਾਂ 'ਚ ਬੰਦ ਹੀ ਰਹਿੰਦੀਆਂ ਸਾਰੀਆਂ, ਤੇ ਕਿਉਂਕਿ ਟੂਰਿਸਟ ਇੰਨਾ ਹੁੰਦਾ ਨਹੀਂ ਹੈਗਾ। ਤੇ ਬਾਕੀ ਜਿਵੇਂ ਜਿਹੜੀਆਂ ਜ਼ਰੂਰਤਮੰਦ ਦੀਆਂ ਸ਼ਾਪਸ ਹੈਗੀਆਂ ਉਹੀ ਜ਼ਿਆਦਾ ਖੁੱਲ੍ਹੀਆਂ ਰਹਿੰਦੀਆਂ ਹੈਗੀਆਂ। ਬਾਹਰਲੇ ਲੋਕ ਤੁਹਾਨੂੰ ਬਹੁਤ ਘੱਟ ਮਿਲਣਗੇ ਇਹਨਾਂ ਦਿਨਾਂ 'ਚ ਦੇਖਣ ਨੂੰ। ਇਕੱਲਾ ਤੁਹਾਨੂੰ ਜਿਹੜਾ ਮੇਨ ਮਿਲੂਗਾ ਲੋਕਲ ਲੋਕ, ਵੱਧ ਤੋਂ ਵੱਧ ਲੋਕਲ ਲੋਕ ਮਿਲਣਗੇ, ਤੇ ਉਹੀ ਆਲੇ ਦੁਆਲੇ ਫਿਰਦੇ ਆ, ਦੇਖਦੇ ਆ। ਜਿਹੜੀ ਨਾ ਇਹ ਮਾਰਕੀਟ ਹੈ ਕੋਈ ਬਹੁਤੀ ਲੰਬੀ ਨਹੀਂ ਹੈਗੀ ਜਾਂ ਬਹੁਤੀ ਵੱਡੀ ਨਹੀਂ ਹੈਗੀ, ਤੇ ਬਸ ਇੱਕ ਸਿੰਗਲ ਰੋਡ ਹੀ ਹੈਗਾ ਇਹੀ, ਜਿਹੜਾ ਮੇਨ ਟੂਰਿਸਟ ਸਾਰੇ ਜਦੋਂ ਆਉਂਦੇ ਆ ਇਸੇ ਰੋਡ ਤੇ ਆਉਂਦੇ ਆ। ਇਹਨੂੰ ਤੁਸੀਂ ਮਾਲ ਰੋਡ ਕਹਿ ਸਕਦੇ ਹੋ, ਲਾਈਕ ਜਿਵੇਂ ਸ਼ਿਮਲੇ ਮਨਾਲੀ ਮਾਲ ਰੋਡ ਬਣੇ ਹੋਏ ਆ, ਤੇ ਉਵੇਂ ਲੇਹ ਦਾ ਮਾਲ ਰੋਡ ਆ। ਤੇ ਬਾਕੀ ਖਰੀਦੋ ਫਰੋਖਤ ਵਾਲਿਆਂ ਸਮਾਨ ਹੋਰ ਉਹ ਟੂਰਿਸਟ ਵਾਸਤੇ ਸਪੈਸ਼ਲ ਉਹੀ ਹੈ। ਤੇ ਅਸੀਂ ਮਤਲਬ ਜਿਹੜਾ ਹੋਰ ਮਾਰਕੀਟ ਵੀ ਹੈ ਜਿਹੜੀ ਲੋਕਲ ਬੰਦਿਆਂ ਦੀ ਆ, ਉੱਥੇ ਵੀ ਜਾਵਾਂਗੇ ਤੇ ਨਾਲ ਨਾਲ ਤੁਹਾਨੂੰ ਸਾਰਾ ਉਹ ਦਿਖਾਉਂਦੇ ਆ। ਇਸ ਮਾਲ ਰੋਡ ਤੇ ਨਾ ਪਹਿਲਾਂ ਗੁਰਦੁਆਰਾ ਸਾਹਿਬ ਵੀ ਹੁੰਦਾ ਸੀ, ਜਦੋਂ ਦੋ ਹਜ਼ਾਰ ਸੋਲਾਂ 'ਚ ਅਸੀਂ ਪਹਿਲੀ ਵਾਰੀ ਆਏ ਸੀ ਉਦੋਂ ਦੇਖਿਆ ਸੀਗਾ। ਇਹ ਹੁੰਦਾ ਸੀ ਗੁਰਦੁਆਰਾ ਦਾਤਣ ਸਾਹਿਬ ਲੇਹ। ਹੁਣ ਉਹਦੀ ਮੈਨੂੰ ਲੱਗਦਾ ਇਮਾਰਤ ਕਿਤੇ ਹੋਰ ਨਵੀਂ ਬਣ ਗਈ ਹੈ। ਤੇ ਉਹ ਤੁਹਾਨੂੰ ਜਿੱਦਣ ਫੇਰ ਅਸੀਂ ਲੇਹ ਘੁੰਮਾਂਗੇ ਨਾ, ਉੱਦਣ ਗੁਰਦੁਆਰਾ ਸਾਹਿਬ ਪੱਥਰ ਸਾਹਿਬ ਵੀ ਜਾਣਾ, ਉੱਦਣ ਤੁਹਾਨੂੰ ਸਾਰਾ ਦਿਖਾਵਾਂਗੇ। ਇਹ ਹੁਣ ਇੱਥੇ ਜਿਹੜਾ ਇਹ ਲੋਕ ਲੱਗਿਆ ਹੁੰਦਾ ਹੈਗਾ, ਤੇ ਪਹਿਲਾਂ ਇਸ ਜਗ੍ਹਾ ਤੇ ਗੁਰੂ ਘਰ ਹੁੰਦਾ ਸੀਗਾ।
ਲੈ ਬਈ H D F C bank Leh branch, ਇੱਥੋਂ ਲੈਣੇ ਆਪਾਂ ਪੈਸੇ। ਤੇ ਆਹ ਦੇਖੋ, ਆਹ ਉਰਦੂ ਚ ਲਿਖਿਆ ਬਾਈ, ਕਸ਼ਮੀਰੀ ਚ ਮੈਨੂੰ ਲੱਗਦਾ ਜੇ ਐਂਡ ਕੇ, ਪਹਿਲਾਂ ਤਾਂ ਉਰਦੂ ਚ ਲਿਖਿਆ ਹੋਇਆ। ਤੇ ਇੱਥੇ ਏਟੀਐਮ ਦੇ ਅੰਦਰ ਵੀ ਹੀਟ ਲੱਗੀ ਹੁੰਦੀ ਹੈ, ਪੈਸੇ ਕਢਾ ਲਈਏ ਤੁਹਾਨੂੰ ਦੱਸ ਦਈਏ। ਅੰਦਰ ਹੀਟ ਚੱਲਦੀ ਹੁੰਦੀ ਆ ਸਾਰੇ ਕਿਤੇ, ਹੀਟ ਤੋਂ ਬਿਨਾਂ ਸਰਵਾਈਵ ਹੀ ਨਹੀਂ ਕਰ ਸਕਦਾ ਬੰਦਾ। ਤੇ ਜੇ ਕਈ ਵਾਰੀ ਨਾ ਠੰਡ ਹੋਵੇ, ਤੁਹਾਨੂੰ ਦੱਸਾਂ, ਪੈਸੇ ਨਾ ਵੀ ਕਢਾਉਣੇ ਹੁਣ ਦਸ ਬਾਰਾਂ ਮਿੰਟ ਅੰਦਰ ਊਂ ਮੱਥਾ ਜਿਹਾ ਮਾਰਿਆ, ਉਹ ਸੇਕ ਸੂਕ ਕੇ ਆ ਜਾਓ, ਵਧੀਆ ਧੂਈ ਵਾਲਾ ਕੰਮ ਹੀ ਉਨਾ ਹੀ ਅਸਰ ਹੋ ਜਾਂਦਾ ਲੇਹ 'ਚ। ਪਾਲੀ ਬਾਈ ਕਹਿੰਦਾ ਵੀ ਜਿਹੜੀ ਆਹ ਟੋਪੀ ਹੈ ਭਾਲੂ ਜੀ ਵਾਲੀ, ਹਾਂਜੀ
ਇਹ ਸਵੇਰੀ ਇਹ ਇਹ ਚਾਦਰ ਟਰੈਕ ਤੇ ਤਾਂ ਜਾਊਗੀ ਜਾਊ, ਗਾਂ ਸਵੇਰੀਆ ਵੀ ਲੈ ਕੇ ਜਾਣੀ ਆਪਾਂ, ਉਹਦੀ ਉਹਦੀ ਖਰੀਦਦਾਰੀ ਕਰ ਰਹੇ ਹਾਂ ਆਪਾਂ।
ਹਾਂ, ਤੇ ਇਹ ਠੰਡ ਰੋਕਣਗੀਆਂ ਜੀ ਉੱਥੇ।
ਆਹ ਤਾਂ ਯਾਰ ਲੱਗ ਰਿਹਾ ਜਿਵੇਂ ਜਮੀ ਹਨਾ ਉਹਨਾਂ ਦੀ। ਇਹ ਕਿੰਨੇ ਦੀ ਹੈ ਜੀ ਇਹ?
ਸਾਢੇ ਚਾਰ ਸੌ ਦੀ, ਸਸਤੀ ਹੈ, ਬਾਹਲੀ ਮਹਿੰਗੀ ਨਹੀਂ, ਸਾਢੇ ਚਾਰ ਸੌ ਦੀ।
ਸਾਢੇ ਚਾਰ ਸੌ ਰੁਪਏ ਦੀ ਹੈ। इसमें और मिलेंगी, वाइट में मिलेंगी जी?
ਇਹ ਸਾਹਮਣੇ ਵਾਲੇ ਪਾਸੇ ਆ ਗਏ ਜੀ ਆਰਮੀ ਸਟੋਰ ਹੈ ਜਿਹੜੇ, ਤੇ ਫੌਜੀਆਂ ਵਾਲਾ ਸਮਾਨ ਲੈਣਾ ਪਊ ਜਿੱਥੋਂ ਫੌਜੀ ਲੈਂਦੇ ਨੇ। ਇਹ ਨਿਊ ਆਰਮੀ ਜਨਰਲ ਸਟੋਰ ਇਹ ਜਿਹੇ ਆ। ਤੇ ਇਹ ਸਾਨੂੰ ਮੁੰਡੇ ਵੀ ਮਿਲੇ ਆਪਣੇ। ਹਾਂਜੀ, ਇਹ क्या है?
ड्रिंक के लिए, ड्रिंक लेके जाने के लिए चादर ट्रैक पे।
अच्छा, चादर ट्रैक पे किसी ने अगर दारू लेके जाना है उसके लिए है कंडे ये जम, अच्छा अगर अदरवाइज जम जाएगा।
हाँ हाँ, तो इसके अंदर कंटेनर में, नहीं तो फ्रीज हो जाएगा, जम जाएगा।
तो अगर अगर दारू लेके जाएगा तो फिर बंदा नहीं जमेगा।
उधर तो टॉयलेट करेंगे तो ऐसा लाइन आएगा एक, नहीं जमेगा।
हाँ, ये छोटा वाला है, अगर एक दो मारना है आपने।
Sixty M L तीन दिन के लिए लगेगा, सिक्सटी नाइन्टी वन ट्वेंटी।
हाँ ठीक है, हाँ बढ़िया है, ढोल बढ़िया है। इसको इसको पंजाबी में ढोल बोलते हैं, ढोल ढोल ले जाओ।
ढोल ले जाओ वहाँ पी के बजाओ।
चलो भाई ਅੱਗੇ ਦੇ ਅੰਦਰ ਦੇਖਤੇ हैं और क्या क्या सामान है इनके पास है। ਲੈ ਬੜੀਆਂ ਕਾਢੂ ਚੀਜ਼ਾਂ ਨੇ, ਇੱਕ ਤਾਂ ਸਾਨੂੰ ਆਹ ਲੈਣੇ ਪੈਣਗੇ ਯਾਰ, ਇਹਨਾਂ ਨੂੰ ਗਮ ਬੂਟ ਬੋਲਦੇ ਆ ਜਿਹੜੇ ਆ ਸ਼ੂਜ਼ ਹੈ ਨਾ, ਤੇ ਬਰਫ਼ 'ਚ ਕਹਿੰਦੇ ਇਹਨਾਂ ਦਾ ਗ੍ਰਿਪ ਵਧੀਆ ਹੁੰਦਾ ਹੈਗਾ, ਰਬੜ ਦੇ ਹੁੰਦੇ ਆ, ਇਹ ਲੈ ਕੇ ਜਾਣੇ ਪੈਣੇ ਆ। ਤੇ ਬਾਕੀ ਆ ਜਿੰਨੇ ਤੁਹਾਨੂੰ ਅੱਜ ਬੰਦੇ ਮਿਲ ਰਹੇ ਆ ਸਾਰੇ ਇਹ ਚਾਦਰ ਟਰੈਕ ਵਾਲੇ ਆ, ਮੁੰਡੇ ਕੁੜੀਆਂ ਸਭ ਚਾਦਰ ਟਰੈਕ ਤੇ ਜਾਣਗੇ ਤੇ ਸਾਰੇ ਸਮਾਨ ਲੈ ਰਹੇ ਆ। ਤੇ ਲਈਏ ਜੀ ਸਮਾਨ। ਇਹ ਦੇਖੋ ਬਈ ਪ੍ਰੋਪਰ ਫੌਜੀਆਂ ਵਾਲਾ ਸਮਾਨ ਮਿਲਦਾ। ਟੋਪੀ ਦੇਖੋ ਕਿੰਨੀ ਸੋਹਣੀ ਹੈ ਯਾਰ। ਇੱਕ ਤਾਂ ਇਹ ਜਿਹੀਆਂ ਚੀਜ਼ਾਂ ਲੈਣੀਆਂ ਆਪਾਂ, ਕਿਉਂਕਿ ਰਾਤ ਨੂੰ ਲੋੜ ਪਿਆ ਕਰਨੀ ਆ, ਸਾਰਾ ਦਿਨ ਨੰਗੇ ਆਪਾਂ ਉਵੇਂ ਨਹੀਂ ਰਹਿ ਸਕਦੇ। ਇਹ ਤਾਂ ਗੇਲਣ ਮੈਂ ਦੇਖ ਲਿਆ ਪਾਲੀ ਬਾਈ ਫੌਜੀ ਵਾਲਾ। ਆਹ ਦੇਖਾਂ, ਇਹ ਚਾਹ ਚੂ ਪੀਣ ਨੂੰ ਹੈ ਜੀ, ਚਾਹ ਪੀਣ ਨੂੰ ਕੋਈ ਇਹ ਕੱਪ ਚਾਹ ਚੂ ਪੀਣ ਨੂੰ, ਇਹ ਵੀ ਆਰਮੀ ਵਾਲਾ। ਸਾਰਾ ਸਮਾਨ ਆਰਮੀ ਦਾ ਫੌਜੀਆਂ ਦਾ ਮਿਲਦਾ ਹੈਗਾ। ਤੇ ਆਹ ਜਰਾਬਾਂ ਦੇਖੋ ਜੀ, ਆਹ ਜਰਾਬਾਂ ਲੈਣੀਆਂ ਸੀ, ਇਹਦੇ ਅੰਦਰ ਇਹਨਾਂ ਨਾਲ ਵੂਲ ਆ ਕਿਉਂਕਿ ਠੰਡ ਬਹੁਤ ਹੋਣੀ ਆ, ਤੇ ਆਹ ਲੈ ਕੇ ਜਾਣੀਆਂ ਸੀ।
ये आती है प्योर ऊल।
ਹਾਂਜੀ
ਆ ਆ ਜੇ ਕੋਈ ਵੱਡਾ ਪਿੱਕੜ ਨਹੀਂ ਹੁੰਦਾ, ਤਾਂ ਘਮੱਕੜ ਹੁੰਦੇ ਨੇ ਵੱਡੇ, ਜਿਹੜੇ ਘਮੱਕੜ ਹੁੰਦੇ ਨੇ ਕਹਿੰਦੇ ਵੱਡੇ ਪਿੱਕੜ ਵੀ ਹੁੰਦੇ ਨੇ ਕਈ ਵਿੱਚ, ਇਹ ਉਹਨਾਂ ਵਾਸਤੇ ਹੈ।
ਹਾਂ, ਜਿਹੜਾ ਪਿਆਕੜ ਹੋ ਉਹਨਾਂ ਵਾਸਤੇ ਹੈ। ਹਾਂਜੀ, ਕਿਆ ਬੋਲ ਰਹੇ ਥੇ ਆਪ? ਇਹ ਦੁਕਾਨ ਤੇ ਸਮਾਨ ਲੈ ਸਕਦੇ ਹੋ ਜੀ ਤੁਸੀਂ ਸਾਰਾ। ਬਾਈ ਇਹ ਬੈਟਰੀ ਮੂਟਰੀ ਵੀ ਲੈਣੀ ਆਪਾਂ? ਆਹ
ਬੈਟਰੀ ਹੈਗੀ ਆਪਣੇ ਲਵੇ।
ਹਾਂ ਹੈਗੀ ਆ, ਲੈ ਕੇ ਆਏ ਹੋ? ਆਹ ਪਿਸਟਲ ਪੁਸਟਲ ਦਾ ਕਵਰ ਆ, ਹੋਰ ਆਹੀ ਚੀਜ਼ਾਂ ਹੈ ਨਾ ਸਾਰੀਆਂ।
ਜੈਨੂਨ ਰੇਟ ਹੈ ਯਾਰ, ਪ੍ਰਾਈਸ ਵੀ ਜੈਨੂਨ ਨੇ, ਜ਼ਿਆਦਾ ਨਹੀਂ ਹੈਗਾ। ਸਮਾਨ ਸਾਰਾ ਲੈ ਲਿਆ ਜੀ, ਤੇ ਜਿਹੜੀਆਂ ਇਹ ਫੌਜੀਆਂ ਵਾਲੀਆਂ ਦੁਕਾਨਾਂ ਹੈ, ਮੇਨ ਬਾਲ ਖਾਨ ਚੌਂਕ ਵੱਜਦਾ ਇਹ ਮੇਨ, ਉੱਥੇ ਸਾਰੀਆਂ ਦੁਕਾਨਾਂ। ਤੇ ਆਹ ਸਾਰਾ ਸਮਾਨ ਟਰੈਕ ਵਾਲਾ ਲੈ ਲਿਆ, ਜਰਾਬਾਂ ਤੋਂ ਲੈ ਕੇ ਗਲਵਜ਼ ਤੇ ਕੈਪ, ਜੋ ਜੋ ਵੀ ਚਾਹੀਦਾ ਸੀਗਾ। ਤੇ ਹੁਣ ਆਪਣਾ ਕੱਲ੍ਹ ਤੋਂ ਟਰੈਕ ਸ਼ੁਰੂ ਹੋ ਜਾਣਾਗਾ, ਤੇ ਫਿਰ ਦਿਖਾਉਣੇ ਤੁਹਾਨੂੰ ਬਰਫਾਂ ਦੇ ਨਜ਼ਾਰੇ ਕਿਵੇਂ ਹੋਣਗੇ, ਕਿਵੇਂ ਤੁਰਾਂਗੇ, ਤਿਲਕ ਤਿਲਕ ਡਿੱਗਾਂਗੇ। ਐਕਸਪੀਰੀਅੰਸ ਵੀ ਨਹੀਂ ਹੈਗਾ ਅਜੇ ਬਰਫ਼ ਤੇ ਤੁਰਨ ਦਾ, ਬਾਕੀ ਪਤਾ ਲੱਗੂਗਾ। ਇਹ ਸਾਹਮਣੇ ਆ ਗਈ ਜੀ ਲੇਹ ਦੀ ਲੋਕਲ ਮਾਰਕੀਟ, ਤੇ ਜਿੱਥੇ ਲੋਕਲ ਮਾਰਕੀਟ 'ਚ ਸਮਾਨ ਵਿਕਦਾ। ਆ ਸੁੱਕੇ ਮੇਵੇ ਲੈ ਸਕਦੇ ਹੋ ਤੁਸੀਂ, ਆ ਪੂਰਾ ਚਹਾਰੇ, ਬਦਾਮ, ਅਖਰੋਟ, ਗਿਰੀਆਂ, ਸਭ ਕੁਝ ਮਿਲਦਾ। ਬਾਈ ਇੱਥੋਂ ਲੈ ਲੈਣੇ ਆ ਸੁੱਕਾ ਮੇਵਾ, ਤਾਂ ਅਸੀਂ ਇਹ ਵੀ ਲੈ ਕੇ ਜਾਣਾ, ਕਿਉਂਕਿ ਚਹਾਰੇ ਚੂਰੇ ਖਾਣ ਨੂੰ ਲੈ ਕੇ ਜਾਣੇ, ਗਰਮ ਰਹਿਣਗੇ ਸਰੀਰ। ਕਿਉਂ ਵੀ?
ਚਲੋ ਆਪਾਂ ਪਹਿਲਾਂ ਉਧਰਲੀ ਸਾਈਡ ਭਾਰ ਚੱਕੀ ਜਾਵਾਂਗੇ, ਉਧਰ ਨੂੰ ਚੱਲਦੇ ਆਂ ਪਹਿਲਾਂ।
ਚਲੋ ਪਹਿਲਾਂ ਬਾਈ ਕਹਿੰਦੇ ਮੇਨ ਕੰਮ ਕਰਕੇ ਆਈਏ, ਥੱਲੋਂ ਜਿਹੜਾ ਹੋਰ ਸਮਾਨ ਲੈਣਾ। ਮੈਂ ਦੁਕਾਨ ਤੇ ਧਰਿਆ ਆ। ਇਹ ਸਾਰੀ ਲੋਕਲ ਮਾਰਕੀਟ ਹੈ ਜਿਹਨੂੰ ਤੁਸੀਂ ਦੇਖ ਰਹੇ ਹੋ। ਇੱਥੇ ਸਾਰਾ ਨਾ ਡਰਾਈ ਫਰੂਟ ਹੀ ਵਿਕਦਾ। ਹੁਣ ਅਸੀਂ ਚੱਲੇ ਆ ਜੀ ਬਾਈ ਦੇ ਗੋਡਿਆਂ ਦਾ ਗਰੀਸ ਲੈਣ ਲਈ, ਤੇ ਬਾਈ ਦੇ ਗੋਡਿਆਂ ਦਾ ਗਰੀਸ, ਜੰਡੂ ਜੰਡੂ ਬਾਮ, ਗੋਡੇ ਖੜ ਜਾਂਦੇ ਆ ਯਾਰ।
ਜੰਡੂ ਬਾਮ, ਜੰਡੂ ਬਾਮ, ਇੱਕ ਬਾਮ ਤਿੰਨ ਕਾਮ।
ਹਾਂ, ਤੇ ਉਹ ਲੈਣ ਚੱਲੇ ਹੁਣ ਮੈਡੀਕਲ ਸਟੋਰ ਲੱਭਦੇ ਆ ਕੋਈ ਮੈਡੀਕਲ ਸਟੋਰ ਤੇ ਸਮਾਨ ਸਮੂਨ ਹੋਰ ਲੈਣਾ ਹੈਗਾ। ਤੇ ਨਾਲ ਬਸ ਅੱਜ ਦਾ ਦਿਨ ਲੇਹ ਚ ਪੂਰੇ ਤੁਰੇ ਤੁਰੇ ਫਿਰਨਾ, ਤੇ ਟਰੈਕ ਲਈ ਸਾਰਾ ਸਮਾਨ ਇਕੱਠਾ ਕਰ ਰਹੇ ਹਾਂ ਹੌਲੀ ਹੌਲੀ। ਇਹ ਦੇਖ ਲਓ ਗਰਮ ਕੱਪੜਿਆਂ ਵਾਲੀਆਂ ਦੁਕਾਨਾਂ ਇੱਥੇ ਵਾਧੂ ਆਈਆਂ ਹੋਈਆਂ। ਇਹ ਇਹੋ ਜਿਹੀਆਂ ਲੋਕਲ ਸ਼ਾਪਸ ਇੱਥੇ ਤੁਹਾਨੂੰ ਮਿਲ ਜਾਂਦੀਆਂ, ਤੇ ਗਰਮ ਸਮਾਨ ਬਹੁਤ ਜ਼ਿਆਦਾ ਮਿਲਦਾ ਯਾਰ। ਇੰਨਾ ਆਪਣੇ ਪੰਜਾਬ 'ਚ ਆਪਣੇ ਚੀਜ਼ਾਂ ਨਹੀਂ ਮਿਲਦੀਆਂ ਜਿੰਨੀ ਇੱਥੋਂ ਮਤਲਬ ਗਰਮ ਚੀਜ਼ਾਂ ਮਿਲਦੀਆਂ, ਕਿਉਂਕਿ ਠੰਡ ਸਰਦੀ ਵੱਧ ਪੈਂਦੀ ਹੈ ਨਾ, ਤਾਂ ਕਰਕੇ ਸਾਰਾ ਸਮਾਨ ਮਿਲਦਾ। ਡਿਕੈਥਲਨ ਦਾ ਕਾਫੀ ਸਾਰਾ ਸਮਾਨ ਇੱਥੇ ਬਾਹਰ ਬਾਹਰੋਂ ਵੀ ਮਿਲ ਜਾਂਦਾ। ਇੰਨੀ ਬਰਫ਼ ਲਈ ਅਸੀਂ ਤਿਆਰ ਨਹੀਂ ਹੋ ਕੇ ਆਏ ਸੀਗੇ ਜਿੰਨੀ ਬਰਫ਼ ਇੱਥੇ ਸਾਨੂੰ ਦੇਖਣ ਨੂੰ ਮਿਲ ਜਾਣੀ ਹੈ, ਜਾਂ ਜਿੰਨੀ ਬਰਫ਼ 'ਚ ਰਹਿਣਾ ਹੈਗਾ। ਜੂਲੇ ਕੈਸੇ ਹੋ? ਜੂਲੇ ਹੁੰਦਾ ਹੈਲੋ। ਚਾਹ ਪੁਣਨੀ ਲਾ ਲਓ ਇੱਕ ਤਾਂ, ਉੱਥੇ ਚਾਹ ਪੁਣਿਆ ਕਰਾਂਗੇ।
ਇਹ ਬੋਤਲ ਚ ਪਾਉਣ ਨੂੰ ਬਹੁਤ ਵਧੀਆ।
ਉਹ ਸੱਚ ਮੈਂ ਬੋਤਲ ਵੀ ਲੈਣੀ ਆ ਮਿਲਟਨ ਦੀ ਬਾਈ, ਇਹਨਾਂ ਨੂੰ ਪੁੱਛੋ ਮਿਲਟਨ ਦੀ ਬੋਤਲ ਹੈਗੀ ਹੈ ਗਰਮ ਪਾਣੀ ਚੱਕਣ ਨੂੰ, ਉਹ ਲੈ ਕੇ ਜਾਵਾਂਗੇ। ਮਿਲਟਨ ਸਭ ਤੋਂ ਕਾਮਯਾਬ, ਹੌਟ ਐਂਡ ਕੋਲਡ ਡੇਢ ਲੀਟਰ ਵਾਲੀ ਲੈ ਲਈ, ਤੇ ਠੰਡੇ ਪਾਣੀ ਨਾਲ ਦਾ ਗਲ ਖਰਾਬ ਹੋ ਜੂ। ਡਾਲ ਦੋ ਜੀ ਪੋਲੀਥੀਨ ਮੇਸੇ ਵੀ ਬਾਈ, thank you ਯਾਰ। ਜ਼ਰੂਰੀ ਕੰਮਾਂ 'ਚ ਇੱਕ ਆਉਂਦਾ ਜੀ ਮੈਡੀਕਲ ਹਾਲ ਲੇਹ ਦਾ, ਤੇ ਦਵਾਈਆਂ ਲੈ ਲਈਏ ਕੁਛ ਯਾਰ, ਕਿਉਂਕਿ ਇਹ ਸਭ ਤੋਂ ਜ਼ਰੂਰੀ ਹੈ। ਕਦੇ ਬਾਈ ਦੇ ਗੋਡੇ ਖੜ ਗਏ, ਗੋਡੇ ਖੜ ਗਏ ਬਾਈ ਦੇ ਪਹਿਲੀ ਟਰੈਕ ਤੇ, ਪਤਾ ਨਹੀਂ ਕੀ ਬਣੂਗਾ।
ਮੈਨੂੰ ਦਵਾਈ ਦਵਾ ਦੇ।
ਮੈਂ ਕਿਹਾ ਦਵਾਈ ਲੈ ਲਈਏ, ਮੂੰਹ ਮਾਮ ਲੈ ਲਈਏ। ਤੇ ਦੇਖਦੇ ਹਾਂ ਕੀ ਕੁਛ ਮਿਲਦਾ। ਕੁਛ ਹੋਰ ਦਵਾਈਆਂ ਜ਼ਰੂਰੀ ਹੈ, ਜਿਹੜੇ ਜਨਰਲ ਦਵਾਈਆਂ ਉਹ ਲੈ ਕੇ ਜਾਈਏ।
ਆਹ ਵੀ ਕੰਮ ਦੀ ਚੀਜ਼ ਆ ਬਈ, ਆਕਸੀਜਨ ਸਿਲੰਡਰ
ਇਹ ਵੀ ਨਾਲ ਲੈ ਕੇ ਜਾਣਾ ਪਊ ਬਾਈ।
O two,
ਇਹ ਦਿਖਾਇਓ ਮਾੜਾ ਜਿਹਾ। ਇਹ ਆਕਸੀਜਨ ਸਿਲੰਡਰ ਹੈ ਜੀ, ਜੇ ਕਹਿੰਦੇ ਆਕਸੀਜਨ ਘਟ ਗਈ ਤਾਂ ਫਿਰ ਸਾਹ ਜਿਹਾ ਔਖਾ ਹੋਵੇ, ਫਿਰ ਇਹਨੂੰ ਨੱਕ ਤੇ ਲਾ ਲੇ ਬਸ।
ਸਾਹ ਜਿਹਾ ਔਖਾ ਹੋਵੇ।
ਇਹ ਨਾਲ ਲੈ ਕੇ ਜਾਣਾ। ਇਹੋ ਜਿਹੀਆਂ ਚੀਜ਼ਾਂ ਲੈਣ ਦੇ ਲਈ ਅਸੀਂ ਹੁਣ ਪਹੁੰਚੇ ਹਾਂ। ਤੁਸੀਂ ਦੇਖ ਲਓ ਬਾਈ, ਮੈਂ ਕਿਹਾ ਅੰਦਾਜ਼ਾ ਲਾਓ ਖਤਰਨਾਕ ਕਿੰਨਾ ਹੋਣ ਜਾ ਰਿਹਾ ਟਰੈਕ, ਆਹ ਜਿਹੜੀਆਂ ਚੀਜ਼ਾਂ ਲੈਣ ਜਾ ਰਹੇ ਹਾਂ। ਕਿਉਂ ਵੀ ਸਹੀ ਹੈ ਨਾ? ਇਹ ਅਸੀਂ ਹੁਣ ਜਾ ਰਹੇ ਹਾਂ ਜੀ ਜਰਨਲ ਜਨਰਲ ਸਟੋਰ, ਸਿੰਘੇ ਜਨਰਲ ਸਟੋਰ। ਇਹ ਲੈ ਵੀ ਇੱਥੇ ਲੈਣਾ ਹੈ ਕਹਿੰਦੇ ਕਾਫੀ। ਕੀ ਲੈਣਾ ਹੈਗਾ?
ਇਹ ਲੈ ਲੈ ਸਨੈਕਰ ਲੈ,
ਇਹ ਸਨਿਕਰ ਐਨਰਜੀ ਕਹਿੰਦੇ ਇਹਦੇ 'ਚ ਹੀ ਹੁੰਦੀ ਹੈ ਸਾਰੀ, ਇਹੀ ਖਾਵਾਂਗੇ। ਹੋਰ ਉੱਥੇ ਰੋਟੀਆਂ ਮਿਲਣਗੀਆਂ। ਤੇ ਹੋਰ ਕੀ ਲੈਣਾ ਹੈਗਾ?
ਚੌਲ ਹੀ ਮਿਲਣਗੇ ਉੱਥੇ ਇੱਥੇ ਮੈਂ।
ਤੇ ਇੱਕ ਆਹ ਇਹ ਇਹ ਮੈਂ ਪਹਿਲੀ ਵਾਰੀ ਪੀਊਂਗਾ ਜੀ, ਪਹਿਲਾਂ ਨੈਸਕੈਫੇ ਗੋਲਡ ਦਾ ਪੀਤੇ, ਬਾਈ ਕਹਿੰਦੇ ਆਹ ਟਰਾਈ ਕਰੋ।
ਇਹ ਕਹਿੰਦੇ ਕੌਫੀ ਮੈਨੂੰ ਬਹੁਤ ਪਸੰਦ ਆਈ ਇਹ। ਡੇਵਿਡ ਆਫ ਇਹ ਬਾਹਰੋਂ ਆਉਂਦੀ ਕਹਿੰਦੇ।
ਇਹ ਬਾਹਰ ਦੀ ਹੈ ਬਾਈ, ਕਿੱਥੋਂ ਦੀ ਹੈ? ਜਿਹੜੇ ਹਿਸਾਬ ਨਾਲ ਆਪਾਂ ਮਸ਼ਹੂਰੀਆਂ ਕੀਤੀਆਂ ਨਾ ਜਾਂ ਕਾਫੀ ਬ੍ਰਾਂਡਸ ਦੀਆਂ, ਮਤਲਬ ਪੈਸੇ ਆਪਾਂ ਟੂਰ ਦੇ ਤਾਂ ਹੀ ਕੱਢ ਲੈਣੇ।
ਹਾਂ, ਕੋਈ ਨਹੀਂ ਦਿੰਦਾ, ਧੇਲਾ ਨਹੀਂ ਦਿੰਦਾ ਕੋਈ, ਬਾਈ ਟੌਫੀ ਵੀ ਨਹੀਂ ਦਿੰਦਾ ਹੈਗਾ।
ਚਲਿਏ ਚੰਗਾ ਬਾਈ ਜੀ। ਰੂੰਗਾ ਤਾਂ ਦੇ ਦੇ ਯਾਰ ਵੀਰੇ, ਰੂੰਗਾ ਰੂੰਗਾ ਪਤਾ ਕੀ ਹੁੰਦਾ? ਬਰਥ ਕਿੰਨੇ ਦਾ ਤੁਹਾਡਾ?
ਨੱਬੇ ਨਹੀਂ
ਕਿਤੇ ਬਾਨਵੇਂ? ਫਿਰ ਤਾਂ ਯਾਰ ਪਤਾ ਹੋਣਾ ਚਾਹੀਦਾ, ਅਸੀਂ ਰੂੰਗਾ ਲੈਂਦੇ ਰਹੇ ਹਾਂ। ਚਲੋ ਰੂੰਗਾ ਹੁੰਦਾ ਵੈਸੇ ਕੁਝ ਦੇ ਦਿਓ ਥੋੜਾ ਜਿਹਾ। ਹੁਣ ਅਸੀਂ ਚੱਲੇ ਹਾਂ ਜੀ ਕੁਛ ਖਾਣ ਪੀਣ ਦੇ ਲਈ ਰੈਸਟੋਰੈਂਟ ਤੇ ਕਿਸੇ ਤੇ ਲੰਚ ਕਰਦੇ ਹਾਂ। ਦੁਪਹਿਰ ਦਾ ਟਾਈਮ ਹੈ ਤੇ ਫਿਰ ਉਸ ਤੋਂ ਬਾਅਦ ਜਿਹੜੀ ਬਾਕੀ ਮਾਰਕੀਟ ਹੈ ਕਿਤੇ ਹੋਰ, ਉਹ ਸਾਰਾ ਤੁਹਾਨੂੰ ਘੁਮਾਵਾਂਗੇ। ਕਰੀਏ ਕੁਛ ਆਰਡਰ ਹੁਣ, ਦੇਖਦੇ ਹਾਂ ਕੀ ਕੁਛ ਹੈ। ਰੈਸਟੋਰੈਂਟ ਤਾਂ ਵਧੀਆ ਲੱਗਦਾ ਤੇ ਮੈਨੂੰ ਲੱਗਦਾ ਸੀ ਮਸ਼ਹੂਰ ਰੈਸਟੋਰੈਂਟ ਤੇ ਆਏ ਹਾਂ ਪੂਰੇ ਦੇ, ਵੱਡੇ ਵੱਡੇ ਬੰਦਿਆਂ ਨਾਲ ਫੋਟੋਆਂ ਬਾਈ ਦੀਆਂ। ਦੇਖੋ ਜੀ, ਦੇਖੋ ਜੀ, ਕਪਿਲ ਦੇਵ, ਕਿਆ ਬਾਤ ਹੈ। ਹੂੰ ਕੀ ਕੀ ਮਿਲੂਗਾ ਬਾਈ ਜਾਨ, ਕੀ ਕੀ ਹੈ?
ਐਟਮਾਂ ਥੋੜੀ ਨੇ, ਪਰ ਰਾਈਸ ਦੇ ਵਿੱਚ ਵੈਜ ਹੈ ਪੂਰਾ ਇਹ।
ਕਰੋ ਆਰਡਰ ਕੁਛ ਨਾ ਕੁਛ। ਇਹ ਲੈ ਭਰਾਵੋ, ਬੜੇ ਦਿਨਾਂ ਬਾਅਦ ਬਾਲਟੀ ਮੰਗਾਈ ਐ, ਬਾਲਟੀ ਦਾਲ ਦੀ। ਤੇ ਪਰ ਹੈ ਉਹੀ ਹੈ ਇਹ ਜਿਹੜੀ ਅਸੀਂ ਖਾਂਦੇ ਹਾਂ ਦਾਲ ਮੱਖਣੀ। ਦਾਲ ਮੱਖਣੀ ਤੋਂ ਬਿਨਾਂ ਅਸੀਂ ਕੁਛ ਖਾਂਦੇ ਵੀ ਨਹੀਂ, ਇਹੀ ਖਾਂਦੇ ਆ। ਤੇ ਨਾਲ ਰੋਟੀਆਂ। ਲੰਚ ਹੈ ਜੀ ਦੁਪਹਿਰ ਦਾ ਸਾਡਾ ਇਹ। ਹੁਣ ਅਸੀਂ ਪਹੁੰਚ ਗਏ ਹਾਂ ਜੀ ਲੇਹ ਸ਼ਹਿਰ ਦੀ ਇੱਕ ਹਿਸਟੋਰੀਕਲ ਜਗ੍ਹਾ ਤੇ। ਵੈਸੇ ਇੱਥੇ ਬਹੁਤ ਮੰਦਿਰ ਜਿਵੇਂ ਪਿੱਛੇ ਤੁਸੀਂ ਦੇਖ ਰਹੇ ਹੋ ਥਾਂ ਥਾਂ ਬਣੇ ਹੋਏ ਆ, ਤੇ ਵਿਊ ਪੁਆਇੰਟ ਹੈ ਲੇਹ ਸ਼ਹਿਰ ਦਾ। ਤੇ ਲੇਹ ਸ਼ਹਿਰ ਕਿੱਡਾ ਕੁ ਵੱਡਾ ਹੈ ਤੇ ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਇਹ ਦੇਖੋ ਸਾਹਮਣੇ ਵਾਲੇ ਪਾਸੇ ਇਧਰੋਂ ਸ਼ੁਰੂ ਹੋ ਜਾਂਦਾ ਲੇਹ ਸ਼ਹਿਰ ਤੇ ਉਹ ਦੂਰ ਦੂਰ ਤੱਕ ਲੇਹ ਦਿਖਦਾ।
ਰੁੱਖਾ ਰੁੱਖਾ ਪਿਆ ਸਾਰਾ ਇਹਨਾਂ ਦਿਨਾਂ 'ਚ ਤਾਂ। ਤੇ ਅਸੀਂ ਉਹ ਹੇਠ ਵਾਲੇ ਪਾਸੇ ਜਾਣਾ ਹੁਣ, ਉੱਥੇ ਡਿਕੈਥਲਨ ਦਾ ਸਟੋਰ ਦੱਸਦੇ ਆ, ਤੇ ਡਿਕੈਥਲਨ ਦਾ ਸਟੋਰ ਤੇ ਉੱਥੋਂ ਸਮਾਨ ਲੈਣਾ ਕਹਿੰਦੇ ਬਾਈ ਨੇ।
ਆ ਜਾਓ ਜੀ, ਹੈਂਡ ਗਲਵਜ਼ ਲਵਾਂਗੇ ਆਪਾਂ।
ਹੈਂ, ਗਲਵਜ਼ ਲੈਣੇ ਆ। ਤੇ ਇਹੋ ਜਿਹੀਆਂ ਜਿਹੜੀਆਂ ਹਿਸਟੋਰੀਕਲ ਪਲੇਸਿਸ ਹੈਗੀਆਂ, ਇਹ ਹਜੇ ਅਸੀਂ ਤੁਹਾਨੂੰ ਆ ਕੇ ਦਿਖਾਵਾਂਗੇ। ਕਾਫੀ ਸਾਰੀਆਂ ਚੀਜ਼ਾਂ, ਜਿਵੇਂ ਲੇਹ ਪੈਲਸ ਹੈ ਤੇ ਇੱਕ ਥਿਕਸੇ ਮੋਨੈਸਟਰੀ ਹੈ, ਗੁਰਦੁਆਰਾ ਸਾਹਿਬ ਨੇ ਇੱਥੇ ਦੋ, ਜਿਵੇਂ ਤੁਹਾਨੂੰ ਦੱਸੀ ਹੈ ਹਨਾ, ਉਹ ਵੀ ਘੁਮਾਉਣੇ ਆ। ਤੇ ਖਰਦੁੰਗਲਾ ਪਾਸ ਵੀ ਜਾਣਾ। ਜਿਹੜੀਆਂ ਉਹ ਤੁਹਾਨੂੰ ਉੱਪਰ ਸਨੋ ਕਵਰਡ ਪੀਕਸ ਦਿਖ ਰਹੀਆਂ ਨਾ, ਉੱਥੇ ਦੁਨੀਆ ਦੀ ਸਭ ਤੋਂ ਉੱਚੀ ਸੜਕ ਹੈ ਤੇ ਖਰਦੁੰਗਲਾ ਟੌਪ ਕਹਿੰਦੇ ਨੂੰ, ਖਰਦੁੰਗਲਾ ਪਾਸ। ਤੇ ਹਜੇ ਤੁਹਾਨੂੰ ਉਹ ਦਿਖਾ ਕੇ ਲਿਆਉਣਾ ਹੈਗਾ ਅਸੀਂ। ਤੇ ਅੱਜ ਪੂਰੇ ਲੇਹ ਸ਼ਹਿਰ ਦੀਆਂ ਮਾਰਕੀਟ ਹੀ ਗਾ ਰਹੇ ਆ ਗੱਲੀਆਂ, ਛੋਟੇ ਛੋਟੇ ਬਾਜ਼ਾਰ ਸਾਰੇ। ਬੁੱਧਿਜ਼ਮ ਦੇ ਯਾਰ ਲੋਕ ਬਹੁਤ ਵਧੀਆ, ਪੋਲਾਈਟ ਬਹੁਤ ਹੁੰਦੇ ਆ। ਤੇ ਲੇਹ 'ਚ ਤੁਹਾਨੂੰ ਥਾਂ ਥਾਂ ਇਹੋ ਜਿਹੇ ਮੰਦਿਰ, ਇਹੋ ਜਿਹੀਆਂ ਚੀਜ਼ਾਂ ਮਿਲ ਜਾਣਗੀਆਂ। ਪਿਓਰ ਬੁੱਧਿਜ਼ਮ ਦੀ ਵਾਈਬ ਦਿੰਦਾ ਹੈਗਾ ਜਿਹੜਾ ਇਹ ਸ਼ਹਿਰ ਹੈਗਾ।
लद्दाख कैसा लगा आपको?
लद्दाख अच्छा लगा। आपको कैसे पता मैं अकेला आया हूँ या कैसे?
नहीं, मैं आपका वीडियो वीडियो देखता रहता हूँ, इस करके पता चला। मैं देख रहा था, मैं देखने में तो वही जैसे सर लग रहे हैं।
आप वीडियो देखते हो?
हाँ हाँ, देखता देख।
सच में? सब्सक्राइबर हो हमारे? कहाँ कहाँ का वीडियो देखा?
हाँ, देखा है। ज़्यादातर तो ये आप बाहर ज़्यादा घूमते हो।
हाँ, फॉरेन कंट्री में।
हाँ, फॉरेन कंट्री में देखते हो।
ये देख लो भाई, पक्का सब्सक्राइबर है। कहाँ से हो? पंजाब से?
नहीं नहीं, राजस्थान।
राजस्थान।
हाँ जी।
तो फिर पंजाबी वीडियो कैसे देखने लगे?
देखते हैं ऐसे, पहले पंजाब में भी रुके थे, अभी देखो सीखते हैं ना ऐसे थोड़ा बहुत, ऐसे पंजाबी उंजाबी भी आती है बोलनी करनी तो। हाँ जी।
अच्छा, ये देख लो भाई कितने कितने बंदे किवें मिल जाते हैं। कमाल हो गई यार, सच्ची हैरान कर दिया मुझे आपने।
हाँ सर। नहीं नहीं, आप ठीक हो? आप चाय पानी पियोगे?
शुक्रिया ब्रदर, thank you यार।
Thank you, thank you sir.
भाई बहुत अच्छा लगा यार, खुशी हुई कि लेह में ऐसे हमको सब्सक्राइबर मिलते हैं, बैठे हैं।
हाँ, चलो चलो, कोई बात।
ਚਲੋ ਬਾਈ, ਕਿੱਥੇ ਕਿੱਥੇ ਬੰਦੇ ਮਿਲ ਜਾਂਦੇ ਆ ਦੇਖਣ ਵਾਲੇ ਵਲੌਗ ਯਾਰ। ਮੈਂ ਸੋਚਿਆ ਵੀ ਨਹੀਂ ਸੀਗਾ ਬਾਈ ਬੈਗ ਰਿਪੇਅਰ ਕਰਨ ਦਾ ਕੰਮ ਕਰਦਾ ਇੱਥੇ, ਗਰਮੀ ਸਰਦੀ ਰਹਿਣਾ ਕਹਿੰਦਾ ਇੱਥੇ ਹੀ ਆ, ਤੇ ਜਮਾ ਪੱਕਾ ਸਬਸਕ੍ਰਾਈਬਰ, ਕੱਲੀ ਕੱਲੀ ਵੀਡੀਓ ਦੇਖੀ ਹੋਈ ਕਹਿੰਦਾ ਮੈਂ ਤੁਹਾਡੀ। ਇਹ ਅਸੀਂ ਪਹੁੰਚ ਗਏ ਜੀ ਲੇਹ ਦੀ ਮੇਨ ਦੇਸੀ ਮਾਰਕੀਟ ਦੇ ਵਿੱਚ, ਤੇ ਇੱਥੋਂ ਲੈਣਾ ਕੁਛ ਹੈ ਨਹੀਂਗਾ। ਮੈਨੂੰ ਇਹ ਇਕੱਲਾ ਦਿਖਾ ਦਿਖਾ ਦਈਏ ਤੁਹਾਨੂੰ ਕੀ ਕੁਛ ਮਿਲਦਾ ਇੱਥੇ। ਇੱਥੋਂ ਤੁਸੀਂ ਸਾਰਾ ਸਮਾਨ ਲੈ ਸਕਦੇ ਹੋ ਜੋ ਮਰਜ਼ੀ। ਕੰਬਲ ਕੁੰਬਲ ਵੀ ਮਿਲਦੇ ਆ, ਜੇ ਜ਼ਿਆਦਾ ਠੰਡ ਲੱਗੂਗੀ ਤਾਂ ਕੰਬਲ ਲੈ ਕੇ ਉੱਥੇ ਪੈ ਸਕਦੇ ਹੋ। ਇਹ ਜਿਹੜਾ ਮੇਨ ਚੌਂਕ ਹੈਗਾ ਉਹਦੇ ਵਿੱਚ ਮਾਰਕੀਟ ਹੈਗੀ, ਤੇ ਮੇਰੇ ਖਿਆਲ ਜਿਵੇਂ ਤਿੱਬਤੀਅਨ ਮਾਰਕੀਟਸ ਆਪਣੇ ਹੁੰਦੀਆਂ ਉਸ ਤਰੀਕੇ ਦੀ ਹੈਗੀ। ਤੇ ਇੱਥੇ ਕੋਲ ਹੀ ਜਿਹੜਾ ਆਹ ਲੇਹ ਦਾ ਮੇਨ ਗੇਟ ਇਹ ਬਣਿਆ ਹੋਇਆ ਹੈਗਾ, ਦਿਖਾ ਦਿੰਦੇ ਆ ਤੁਹਾਨੂੰ ਅੱਗੇ। ਪੂਰੇ ਕੰਬਲ ਹੀ ਕੰਬਲ ਆ ਯਾਰ ਇਹਨਾਂ ਕੋਲੇ ਤਾਂ।
ਲੇਹ 'ਚ ਨਾ ਗਰਮ ਚੀਜ਼ਾਂ ਬਹੁਤ ਮਿਲਦੀਆਂ, ਇੰਨੀਆਂ ਤਾਂ ਮਤਲਬ ਬੰਦੇ ਨੂੰ ਹੋਰ ਕਿਸੇ ਪਾਸੇ, ਆਪਣੇ ਵਾਲੇ ਪਾਸੇ ਜਿਵੇਂ ਤੁਹਾਨੂੰ ਦੱਸਿਆ, ਨਹੀਂ ਮਿਲਦੀਆਂ। ਇੰਨੀਆਂ ਇੰਨੀਆਂ ਵੁਲਨ ਦੀਆਂ ਮੋਟੀਆਂ ਚੀਜ਼ਾਂ ਨਾ, ਤੇ ਬਹੁਤ ਸਸਤੀਆਂ, ਜਿੰਨਾ ਕੁ ਸਮਾਨ ਅਸੀਂ ਹੁਣ ਤੱਕ ਲਿਆ ਹੈਗਾ। ਤੇ ਆਹ ਦੇਖੋ ਇੱਧਰਲੇ ਪਾਸੇ ਸਾਰਾ ਪੂਰੀ ਭਰੀ ਹੋਈ ਆ ਮਾਰਕੀਟ ਸਮਾਨ ਨਾਲ। ਇਹ ਲੈ ਵੀ ਮੋਬਾਈਲ ਵਾਲੀ ਦੁਕਾਨ ਤੇ ਆ ਗਏ। ਕਹਿੰਦੇ ਜੀ ਪਾਵਰ ਬੈਂਕ ਲੈਣ ਲੱਗਿਆ ਮੁੰਡੇ ਉੱਥੇ ਚਾਰਜ ਕਹਿੰਦੇ ਉੱਥੇ ਹੋਣਾ ਨਹੀਂ ਕਿਉਂਕਿ ਲਾਈਟ ਨਹੀਂ ਹੋਣੀ। ਪਾਵਰ ਬੈਂਕ ਘੱਟ ਬਾਈ ਕੀ ਆ ਇਹ?
ਇਹ ਤਾਂ ਇੱਟ ਹੀ ਹੈ। ਇਹ ਪੰਜਾਹ ਹਜ਼ਾਰ ਐਮ ਐਚ ਹੈ, ਨਾਲੇ ਬੈਟਰੀ ਹੈ ਕਹਿੰਦੇ ਦੋਵੇਂ ਪਾਸੇ ਆ। ਦੇਖੋ ਆ ਛੋਟੀ ਬੈਟਰੀ ਲੱਗੀ ਹੋਈ ਹੈ।
ਇਹ ਕਹਿੰਦੇ ਜੀ ਮੋਬਾਈਲ ਵੀ ਚਾਰਜ ਕਰਦਾ, ਨਾਲ ਟਾਰਚ ਚਾਨਣ ਵੀ ਕਰਦਾ ਹੈ, ਚਾਨਣ ਵੀ ਕਰ ਸਕਦੇ ਹੋ ਇਸ ਤਰੀਕੇ ਨਾਲ ਹੈ। ਕਿਤਨੇ ਵਾਰ ਚਾਰਜ ਕਰੇਗਾ ਜੀ?
आठ बार जी।
ਅੱਠ ਵਾਰ।
आईफोन कौन सा है आपका?
ਆਈਫੋਨ ਸੋਲਾਂ ਹੈ।
वो आठ बार तक हो जाएगा जी।
ਅੱਠ ਵਾਰ, ਅੱਠ ਤੋਂ ਦਸ, ਅੱਠ ਵਾਰ ਚਾਰਜ ਕਰੂ ਘੱਟੋ ਘੱਟ ਕਹਿੰਦਾ। ਸਾਰ ਜੂ ਬਾਈ ਵਧੀਆ।
कम से कम आठ हो जाएगा। सर्दी में यहाँ पूरा तो आपको पचास परसेंट मिलता ही है।
ਇਹ ਬਾਈ ਕਿਸੇ ਦਾ ਮੱਥਾ, ਬਾਈ ਕਿਸੇ ਦਾ ਮੱਥਾ ਭੰਨਣ ਦਾ ਹੀ ਵਧੀਆ ਕੰਮ ਹੋ ਜੇ, ਕੋਈ ਬੋਲੂਗਾ।
ਨਾ ਯਾਰ, ਖੇਤ ਜਾਣ ਨੂੰ ਵੀ ਵਧੀਆ ਹੈ।
ਖੇਤ ਜਾਣ ਨੂੰ ਵਧੀਆ, ਹੱਥ 'ਚ ਵੜ ਕੇ ਲੈ ਜਾ ਟਾਰਚ ਹਨਾ।
ਮਰਜ਼ੀ ਲੈ ਜਾ ਟਾਰਚ।
ਸਹੀ ਗੱਲ ਹੈ।
ਪਹਿਲਾਂ ਆਉਂਦੀਆਂ ਹੁੰਦੀਆਂ ਸੀ ਪੁਰਾਣੇ ਜ਼ਮਾਨੇ 'ਚ, ਉਹਨਾਂ 'ਚ ਗਾਣੇ ਵੀ ਚੱਲਦੇ ਹੁੰਦੇ ਸੀ।
ਬੈਟਰੀਆਂ ਇੰਨੀਆਂ ਜੀਆਂ ਹੁਣ ਤਾਂ ਹਟ ਗਈਆਂ।
ਤੇ।
ਇਹਦੀ ਕੰਪਨੀ ਨਹੀਂ ਵਧੀਆ ਹੋਣੀ ਬਾਈ, ਦੇਸੀ ਹੋਣੀ ਮੈਨੂੰ ਲੱਗਦਾ। ਆਹ ਵਧੀਆ ਹੈਗਾ।
मतलब इंडियन ब्रांड।
ਆ ਆ ਐਮ ਆਈ ਦਾ, ਐਮ ਆਈ ਦਾ ਭਰੋਸੇਮੰਦ ਦਾ ਪਹਿਲਾਂ ਵੀ ਹੈਗਾ ਗਾ, ਇਹ ਲਿਆ ਜਾ ਸਕਦਾ। ਇਹ ਵੀ ਕਰੂ ਪੰਜ ਚਾਰ ਪੰਜ ਵਾਰ। ਅਸੀਂ ਪਹੁੰਚ ਗਿਆ ਮੇਨ ਚੌਂਕ ਦੇ ਵਿੱਚ ਤੇ ਲੇਹ ਦੀ ਬੱਸ ਦੀ ਅੱਜ ਸਵਾਰੀ ਕਰਕੇ ਦੇਖਦੇ ਹਾਂ। ਤੇ ਸ਼ਹਿਰ ਵੈਸੇ ਐਡਾ ਵੱਡਾ ਨਹੀਂ, ਇਹ ਤੁਰ ਕੇ ਆਰਾਮ ਨਾਲ ਘੁੰਮਿਆ ਜਾ ਸਕਦਾ, ਪਰ ਆਏ ਆ ਵਿਹਲੇ ਆ ਤੇ ਬੱਸ 'ਚ ਵੀ ਚੜ੍ਹ ਕੇ ਦੇਖ ਲਾਂਗੇ। ਇਹ ਆ ਬਈ ਬੱਸ ਆ ਗਈ ਜੀ। ਲੈ ਵੀ ਮਿੱਤਰੋ, ਕਰੀਏ ਸਵਾਰੀ ਹੁਣ ਬੱਸ ਦੀ। ਜਾਂਦੀ ਨਹੀਂ, ਕਹਿੰਦੇ ਕਿਤੇ ਹੋਰ ਜਾਊਗੀ। ਲੈ ਤੁਹਾਨੂੰ ਲੇਹ ਦੀਆਂ ਬੱਸਾਂ ਵੀ ਦਿਖਾ ਦਈਏ ਅੱਜ ਲੋਕਲ ਸਿਟੀ ਘੁੰਮਦੇ ਹੋਏ ਕਿ ਲੇਹ ਦੀਆਂ ਬੱਸਾਂ ਕਿਹੋ ਜਿਹੀਆਂ, ਇਹੋ ਜਿਹੀਆਂ ਬੱਸਾਂ। ਹਾਂ ਲੈ ਭਰਾਵੋ, ਮਸੀਂ ਲੱਭਿਆ ਡਿਕੈਥਲਨ ਦਾ ਸਟੋਰ। ਸਾਰੇ ਲੇਹ 'ਚ ਕੁੱਤੇ ਭਕਾਈ ਕਰਨ ਦੇ ਬਾਅਦ ਫਿਰ ਮਿਲੇਗਾ। ਲੈ ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਪਤਾ ਨਹੀਂ ਕਿੱਡਾ ਕੁ ਸਟੋਰ ਉਹ, ਨਵੀਂ ਖੁੱਲਿਆ, ਨਵਾਂ ਓਪਨ ਹੋਇਆ। ਤੇ ਬੈਗ ਬੂਗ ਲੈਣੇ ਆ, ਸਮਾਨ ਲੈਣਾ ਹੈ ਇਹੋ ਜਿਹੇ ਜੇ ਸਾਡੇ ਕੋਲ ਇੱਕ ਪਹਿਲਾਂ। ਬਹੁਤ ਭਾਈ ਭੱਜ ਨੱਠ ਕੀਤੀ। ਹੁਣ ਤੁਹਾਨੂੰ ਦੱਸ ਦਈਏ ਹਸਪੀਟਲ ਦੇ ਨੇੜੇ ਹੈ, ਐਸ ਐਨ ਐਮ ਹਸਪੀਟਲ ਪੈਂਦਾ ਤੇ ਸਾਹਮਣੇ ਇੱਧਰ ਬੱਸ ਸਟੈਂਡ ਪੈਂਦਾ ਤੇ ਉਹਦੇ ਬਿਲਕੁਲ ਕੋਲੇ ਵਿਚਾਲੇ ਜੇ ਡਿਕੈਥਲਨ ਦਾ ਸਟੋਰ ਹੈ, ਨਵਾਂ ਹੀ ਖੁੱਲ੍ਹਿਆ ਕਹਿੰਦੇ। ਇੱਥੋਂ ਵੀ ਸਮਾਨ ਮਿਲ ਜਾਂਦਾ। ਬਾਈ ਨੇ ਚੱਕ ਲਈ ਟੋਪੀ ਥੋਲੂ ਵਾਲੀ।
ਇਹ ਲੈਣੀ ਹੈ, ਇਹ ਲੱਭ ਰਹੇ ਸੀ ਅਸੀਂ। ਵੱਜ ਗਿਆ ਸਾਢੇ ਚਾਰ। ਖਰੀਦੋ ਫਰੋਖਤ ਕਰਦਿਆਂ ਨੂੰ ਪੂਰਾ ਦਿਨ ਲੱਗ ਗਿਆ ਤੇ ਸਾਰਾ ਸਮਾਨ ਖਰੀਦ ਲਿਆਂਦਾ ਜੋ ਜੋ ਚਾਹੀਦਾ ਸੀ। ਹੁਣ ਅਸੀਂ ਚੱਲੇ ਹਾਂ ਹੋਟਲ ਦੇ ਵੱਲ, ਬੈਗ ਪੈਕ ਕਰਦੇ ਹਾਂ ਤੇ ਕੱਲ੍ਹ ਦੀ ਤਿਆਰੀ। ਇਹ ਪਹੁੰਚ ਗਏ ਹਾਂ ਜੀ ਅਸੀਂ ਸਾਡੇ ਹੋਟਲ ਤੇ ਠੰਡ ਵੀ ਹੋਣੀ ਸ਼ੁਰੂ ਹੋ ਗਈ ਯਾਰ ਬਾਹਰ, ਕਿਉਂਕਿ ਸੂਰਜ ਢਲ ਗਿਆ। ਕਮਰੇ 'ਚ ਪਹੁੰਚੀਏ ਹੁਣ ਸਿੱਧਾ ਤੇ ਤਿਆਰੀ ਕਰੀਏ ਸਾਰੀ।